ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਗੋਭੀ ਵੱਢਣ ਵਾਲੀ ਮਸ਼ੀਨ। ਇਹ ਹੈਗੀ ਹੈ ਜੀ ਪੱਤਾ ਗੋਭੀ ਤੇ ਅਸੀਂ ਹੈਗੇ ਹਾਂ ਜੀ ਜਰਮਨ ਦੇ ਵਿੱਚ। ਸਵੇਰ ਦੇ 8 ਵੱਜ ਚੁੱਕੇ ਆ ਤੇ ਹੁਣ ਅਸੀਂ ਵੱਢਾਂਗੇ ਇੱਥੇ ਗੋਭੀ। ਲਓ ਜੀ, ਦੇਖੋ ਮਸ਼ੀਨ ਗੋਭੀ ਵੱਢਣ ਵਾਲੀ। ਇਹ ਹੁਣ ਇਹਨੂੰ ਅਸੀਂ ਗਰਮ ਕਰ ਰਹੇ ਹਾਂ, ਥੋੜ੍ਹਾ ਦੇਰ ਸਟਾਰਟ ਰੱਖਾਂਗੇ ਟਰੈਕਟਰ। ਉਹ ਦੂਜਾ ਵੱਡਾ ਟਰੈਕਟਰ ਟਰਾਲੀ ਨਾਲ ਉਹਦੇ ਵਿੱਚ ਗੋਭੀ ਪਾਣੀ ਹੈ। ਇਹ ਫੈਂਟ ਵਾਰੀਅਰ 718। ਲਓ ਵੀ ਮਿੱਤਰੋ, ਸਾਰੀ ਮਸ਼ੀਨ ਹੈਗੀ ਹੈ ਪ੍ਰੈਸ਼ਰ ਵਾਲੀ। ਹੁਣ ਜਾਏਗੀ ਇਸਕੇ ਵਿੱਚ ਨੂੰ, ਉਰੇ ਨੂੰ ਜਾਣਾ ਗੋਭੀ ਨੇ ਇਸਕੇ ਵਿੱਚ। ਉਰੇ ਨੂੰ ਜਾ ਕੇ ਸਿੱਧਾ ਉਰੇ ਇਸਕੇ ਹੋਣੇ ਆ ਪੱਤੇ ਸਾਫ਼ ਇਸਕੇ ਵਿੱਚ। ਪੱਤੇ ਸਾਫ਼ ਹੋ ਕੇ ਫੇਰ ਆਣਾ ਇਹਨੇ ਪਿੱਛੇ, ਜਿਹੜੇ ਮਾੜੇ ਮੋਟੇ ਰਹਿ ਗਏ ਆ ਪੱਤੇ, ਉਹ ਹਮੇਂ ਉਰੇ ਚਾਕੂ ਕੇ ਗੈਲ ਵੱਢ ਦੇਣੇ ਆ ਪੱਤੇ, ਜੇ ਕੋਈ ਗਲਿਆ ਵਾ ਪੀਸ ਆ ਗਿਆ ਕੱਢ ਦੇਣਾ। ਫਿਰ ਸਿੱਧਾ ਜਾਣਾ ਗੋਭੀ ਨੇ ਉੱਪਰ, ਉਹ ਬਕਟ ਲੱਗੀ ਵੀ ਹੈ ਬੜੀ, ਉਸਕੇ ਵਿੱਚ ਪੈ ਜਾਣੇ ਆ ਫੁੱਲ ਜਾ ਕੇ ਸਾਰੇ ਇਕੱਠੇ ਇਕੱਠੇ ਕਰ ਲਾ। ਇਹੋ ਇੰਨੇ ਇੰਨੇ ਫੁੱਲ ਇਕੱਠੇ ਕਰ ਲਾ ਜਿੰਨੇ ਵੀ ਇੰਡੀਆ ਮਾ 12 6 ਕੀ ਟਰਾਲੀ ਮਾ ਆ ਜਾ ਇਸ ਬਕਟ ਕੇ ਵਿੱਚ। ਓਕੇ।